ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਪਸ਼ੂ ਆ ਗਏ ਵੀਰੇ ਕੋਲੇ, ਤਾਂ ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵੀਰੇ ਵਧੀਆ। ਹਾਂ ਵੀਰੇ, ਨਾਂ ਦੱਸੀਂ ਆਪਦਾ।
ਨਾਮ ਮੇਰਾ ਕੁਲਦੀਪ ਸਿੰਘ ਆ, ਕੱਚਾ ਨਾਮ ਲਵਲੀ ਜੀ ਤੇ ਪਿੰਡ ਮੇਰਾ ਬਰਸੋਲਾ ਜੀ।
ਠੀਕ ਹੈ ਜੀ।
ਹਾਂਜੀ, ਤੇ ਜ਼ਿਲ੍ਹਾ ਗੁਰਦਾਸਪੁਰ ਹੈ ਇੱਥੋਂ, ਤੇ ਫੋਨ ਨੰਬਰ ਜੇ 8360134502।
ਤਿੰਨ ਪਸ਼ੂ ਆ ਗਏ ਵੀਰੇ ਕੋਲੇ, ਤਾਂ ਰੇਟ ਉੜਦੀਆਂ ਵਾਲੇ ਆ?
ਉੜਦੀਆਂ ਵਾਲੇ ਭਾਜੀ, ਉੜਦੀਆਂ ਵਾਲੇ।
ਕੀ ਬਾਤ ਹੈ। ਤਾਂ ਵੀਰਿਓ, ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ।
ਹਾਂਜੀ।
ਤਾਂ ਵੀਰੇ ਪਹਿਲੇ ਨੰਬਰ ਤੇ ਵੈੜ, ਇਹਦੇ ਬਾਰੇ ਦੱਸ ਦਿਓ।
ਇਹ ਵੀਰ ਜੀ, ਇਹਦੇ ਕੋਲ ਦੁੱਧ ਹੈਗਾ ਜੀ 13, 12, 13 ਦੇ ਵਿੱਚ ਵਿੱਚ।
12, 13।
ਹਾਂਜੀ, ਇਹਦੇ ਮਗਰ ਆ ਵੱਛਾ ਜੀ।
ਠੀਕ ਹੈ ਜੀ, ਆ ਵੱਛਾ ਆ ਗਿਆ। ਖੋਲੋ ਇਹਨੂੰ ਵੀਰ ਜੀ, ਖੋਲੋ। ਵੇਖੋ ਵੀਰੋ, 12-13 ਲੀਟਰ ਦੁੱਧ ਵੀਰ ਦੱਸਦਾ, 12 ਲੀਟਰ, ਹਨਾ ਵੀਰੇ?
ਵੀਰ ਜੀ, ਬਾਕੀ ਗੱਲ ਇੱਕ ਹੋਰ ਆ, ਜਿਹੜਾ ਮਰਜ਼ੀ ਦੋ ਟਾਈਮ ਚਵਾਈ ਕਰੇ।
ਹਾਂਜੀ।
ਦੋ ਟਾਈਮ ਜਿਹੜਾ ਮਰਜ਼ੀ ਵੀਰ ਚਵਾਈ ਕਰੇ।
ਠੀਕ ਹੈ ਜੀ।
ਪੂਰੀ ਤਸੱਲੀ ਜੀ ਆਪਣੀ।
ਠੀਕ ਹੈ ਜੀ। ਵੇਖੋ ਵੀਰੇ, 12 ਲੀਟਰ ਦੁੱਧ ਆ, ਵੀਰ ਕਹਿੰਦਾ ਦੋ ਡੰਗ ਤਿੰਨ ਡੰਗ ਆਪਦੀ ਆ ਕੇ ਚਵਾਈ ਕਰੋ ਜੀ। ਤਾਂ ਉਹ ਵੀਰੇ ਤੁਹਾਡਾ ਫਰਜ਼ ਵੀ ਬਣਦਾ, ਤੁਸੀਂ ਖਰੀਦਦਾਰੀ ਕਰਨੀ ਆ। ਤਾਂ ਸੋਹਣੀ ਵੈੜ ਆ, ਲੇਵੇ ਲੂਵੇ ਦੀ ਸਾਫ ਆ। ਮਾਰੋ।
ਆ ਬੂਥੀ ਵਿਖਾਲ ਦਿਓ।
ਤਾਂ ਵੇਖੋ ਵੀਰਿਓ, ਮਗਰ ਇਹਦੇ ਵੱਛਾ ਆ ਗਿਆ, ਹਨਾ ਵੀਰੇ?
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ। ਕੀ ਮੁੱਲ ਆ ਵੀਰੇ ਇਹਦਾ?
ਵੀਰ ਜੀ, ਇਹਦਾ ਮੁੱਲ 50,000 ਜੀ।
50 ਦੀ?
ਹਾਂਜੀ।
ਕਿੰਨੇ ਦੀ ਹੋ ਜੂ ਵੀਰੇ?
ਬਾਕੀ ਵੀਰ ਜੀ, ਬੂਥੀ ਵਿਖਾ ਲਓ, ਪਿਓਰ ਜਰਸੀ ਜੇ।
ਬਿਲਕੁਲ।
ਹਾਂਜੀ।
2000 ਛੱਡ ਦੇ ਵੀਰੇ, 48,000 ਦੀ।
ਵੀਰ ਜੀ, ਤਿੰਨ ਹੋਰ ਛੱਡੋ, ਪੂਰੇ 45,000 ਦੀ ਹੋਈ।
45 ਦੀ?
ਹਾਂਜੀ, ਪੂਰੇ 45।
ਕੀ ਬਾਤ ਹੈ।
ਦੋ ਟਾਈਮ ਮੇਰਾ ਵੀਰ ਜਿਹੜਾ ਮਰਜ਼ੀ ਚਵਾਈ ਕਰੇ ਇਹਦੇ ਗਾਂ ਦੀ।
12 ਲੀਟਰ ਦੁੱਧ ਆ।
12 ਲੀਟਰ ਦੁੱਧ ਜੀ, ਹਾਂਜੀ।
ਤਾਂ ਵੇਖੋ ਵੀਰੇ, ਚਵਾਈ ਕਰਨੀ ਤੁਹਾਡਾ ਆਪ ਦਾ ਫਰਜ਼ ਹੈ ਜੀ।
ਹਾਂਜੀ ਹਾਂਜੀ।
45,000 ਦੀ ਵੀਰ ਕਹਿੰਦਾ ਹੋ ਜੂ, ਬਾਕੀ ਫੋਨ ਲਾਣ ਮਾਣ ਤਾਨ ਹੋ ਜੂ ਵੀਰੇ?
ਹਾਂਜੀ ਹਾਂਜੀ, ਹੋ ਜਾਏਗਾ।
1000 ਹੋਰ ਜਾਣ ਦੋ, 44 ਦੀ।
ਚਲੋ ਕੋਈ ਗੱਲ ਨਹੀਂ ਵੀਰ ਜੀ।
ਠੀਕ ਹੈ ਜੀ। ਆਹ ਵੱਛਾ ਆ ਗਿਆ, ਹਨਾ ਜੀ?
1000 ਹੋਰ ਛੱਡ ਦੇਣੇ ਯਾਰ।
43 ਦੀ।
ਹਾਂਜੀ ਹਾਂਜੀ, 43 ਦੀ।
ਬਾਕੀ ਕੋਈ ਫੋਨ ਲਾ ਲੇ, ਹਨਾ?
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਠੀਕ ਹੈ ਜੀ। ਹਾਂ, ਦੂਜੇ ਨੰਬਰ ਤੇ ਆ ਗਈ ਵੀਰੇ। ਹਾਂਜੀ ਵੀਰੇ, ਸੂਈ ਹੈ ਇਹ ਵੀ?
ਇਹ ਵੀ ਸੂਈ ਆ, ਵੱਛਾ ਜੀ ਇਹਦੇ ਨਾਲ ਆ ਡੱਬਾ।
ਠੀਕ ਹੈ ਜੀ।
ਗਾਰਲੀ ਸਾਈਡ ਤੇ ਜੇ।
ਆਇਆ ਨਾ ਜੀ?
ਹਾਂਜੀ ਹਾਂਜੀ।
ਠੀਕ ਹੈ, ਜਾਣ ਦਿਓ। ਵੱਛਾ ਆ ਗਿਆ ਵੀ?
ਹਾਂਜੀ, ਵੱਛਾ।
ਠੀਕ ਹੈ ਜੀ।
ਤਾਂ ਵੇਖੋ ਵੀਰਿਓ।
ਹਾਂਜੀ ਹਾਂਜੀ ਵੀਰ ਜੀ, ਚੋ ਕੇ ਲਈਆਂ ਵੱਛੀਆਂ ਅੱਜ। ਤੁਸੀਂ ਹੁਣ ਲੰਘਦੇ ਪਏ ਸੀ, ਮੈਂ ਕਿਹਾ ਚੱਲ ਵੀਰ ਨੂੰ ਕਹਿ ਕੇ ਬਣਾ ਲੈਂਦੇ ਤੇ ਮੈਂ ਠੀਕ ਹੈ ਨਾ।
ਅੱਛਾ, ਹੁਣੇ ਲੈ ਕੇ ਆਏ?
ਹਾਂਜੀ, ਹੁਣੇ ਲੈ ਕੇ ਆਏ।
ਠੀਕ ਹੈ, ਠੀਕ ਹੈ ਜੀ। ਤੇ ਵੇਖੋ ਵੀਰਿਓ, ਇਹਦੇ ਥੱਲੇ ਦੁੱਧ ਕਿੰਨਾ ਹੈਗਾ ਵੀਰੇ ਹੁਣ?
ਇਹਦੇ ਕੋ ਵੀਰ ਜੀ, ਇਹਦੇ ਕੋ ਵੀ 13 ਦੇ ਵਿੱਚ ਵਿੱਚ ਵਾ ਦੁੱਧ।
13 ਕਿਲੋ।
ਹਾਂ, 7 ਵਜੇ ਦੀ ਸਵੇਰ ਦੀ ਚਵਾਈ ਹੈ ਵੀਰ ਜੀ, ਪੂਰੀ 7 ਵਜੇ ਦੀ।
ਠੀਕ ਹੈ ਜੀ। ਤਾਂ ਵੇਖੋ ਵੀਰਿਓ, 13 ਲੀਟਰ ਦੁੱਧ ਆ।
ਹਾਂਜੀ,
ਬਾਕੀ ਚਲੋ ਲੀਟਰ ਘੱਟ ਹੀ ਦੱਸੋ ਤੁਸੀਂ, 12 ਲੀਟਰ ਹੀ ਹਨਾ।
ਆਹ ਦੇਖੋ ਬੂਥੀ ਬੂਥੀ ਵਿਖਾਓ।
ਤਾਂ ਬਾਕੀ ਵੀਰਿਓ ਦੁੱਧ ਵਾਲੀ ਆ ਇਹ ਵੀ।
ਹਾਂਜੀ
ਫੇਸ ਕੁਆਲਿਟੀ ਐਨੂੰ ਮਾੜਾ ਜਿਹਾ ਘੁਮਾ ਵੀਰੇ, ਇਹਨੂੰ ਘੁਮਾ ਦੇ।
ਹਾਂ,
ਤਾਂ ਵੇਖੋ ਵੀਰਿਓ, ਫੇਸ ਕੁਆਲਿਟੀ ਚੈੱਕ ਕਰ ਲਿਓ। 12 ਲੀਟਰ 13 ਲੀਟਰ ਵੀਰ ਕਹਿੰਦਾ ਹਨਾ।
ਬਹੁਤ ਜ਼ਿਆਦਾ ਠੰਡੀ ਹੈ ਜੀ,
ਤਾਂ ਬਾਕੀ ਵੀਰੇ ਕੋਈ ਦੋ ਡੰਗ ਤਿੰਨ ਡੰਗ ਚਵਾਵੇ ਹਨਾ, ਉਹ ਵੀਰਿਓ ਤੁਹਾਡਾ ਆਪਦਾ ਫਰਜ਼ ਬਣਦਾ ਜੀ।
ਜਿਹੜਾ ਮਰਜ਼ੀ ਭਾਈ ਜੀ। ਆਖੋ ਹਾਂਜੀ
ਬਾਕੀ ਚੈੱਕ ਕਰ ਲਿਓ ਥਣਾਂ ਦੀ ਕੁਆਲਿਟੀ, ਤਾਂ ਲੇਵਾ ਚੈੱਕ ਕਰ ਲਓ, ਸੋਹਣਾ ਲੇਵਾ ਲੱਗਿਆ ਵੀਰੇ।
ਹਾਂਜੀ,
ਤਾਂ ਵੇਖੋ ਵੀਰਿਓ। ਠੀਕ ਹੈ ਜੀ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਦੇਣੀ ਹੈ ਵੇੜ?
ਵੀਰ ਜੀ ਦੇ ਦਈਏ 45,000 ਦੀ।
ਸੂਈ ਤਕਰੀਬਨ ਆ ਗਈ 15-20 ਦਿਨਾਂ ਦੀ ਹਨਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਕਿੰਨੇ ਦੀ?
ਦੇ ਦੀ 45,000 ਦੀ,
ਦੋ ਛੱਡ ਦਿਓ, 43 ਦੀ।
ਪੂਰੇ 40 ਦੀ ਦੇਵਾਂਗੇ ਵੱਛੀ ਭਾਜੀ ਇਹ, ਪੂਰੇ 40 ਦੀ।
ਪੂਰੇ 40,000 ਦੀ।
ਹਾਂਜੀ, ਬਹੁਤ ਠੰਡੀ ਜੀ, ਜਿਹੜਾ ਮਰਜ਼ੀ ਵੀਰ ਜੀ ਥੱਲੇ ਬਹਿ ਜੇ, ਆਹ ਵੇਖੋ ਜਿੱਦਾਂ ਮਰਜ਼ੀ ਕੋਈ ਬਹਿ ਜੇ।
ਤਾਂ ਵੇਖੋ ਵੀਰਿਓ। ਠੀਕ ਹੈ ਜੀ, ਸੀਲ ਸਲਾਗਾ। ਠੀਕ ਹੈ ਜੀ। ਆਹ ਬੱਚਾ ਆ ਗਿਆ, ਬੱਚਾ ਆ ਗਿਆ।
ਹਾਂਜੀ ਵੱਛਾ ਜੀ,
ਕਿੰਨੇ ਦੀ ਹਾਂ ਨਾ ਵੀਰੇ?
ਪੂਰੇ 40 ਦੀ ਵੀਰ ਜੀ।
ਕੋਈ ਫੋਨ ਲਾ ਲੇ ਬਾਕੀ ਹਨਾ,
ਕੋਈ ਗੱਲ ਨਹੀਂ ਵੀਰ ਜੀ, ਮਾਨਤਾਨ ਕਰਾਂਗੇ ਜੇ ਜੋੜਾ ਚੱਲ ਜੂਗਾ ਤੇ।
ਜੋੜੇ ਚ ਮਾਨਤਾਨ ਹੋ ਜੂ ਵੀਰੇ ਫੁੱਲ।
ਹਾਂਜੀ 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 ਹਾਂਜੀ
ਠੀਕ ਹੈ ਜੀ। ਤੀਜੇ ਨੰਬਰ ਤੇ ਆ ਗਈ ਜੀ।
ਵੀਰ ਜੀ, ਹਾਂ ਵੱਛੀ ਮੈਂ ਤਾਂ ਸਾਈਡ ਤੇ ਬੰਨੀ ਆ। ਇਹ ਵੀਰ ਜੀ ਇਹਦੇ ਕੋਲ ਦੁੱਧ ਜਿਹੜਾ ਨਾ ਪੱਕਾ, ਇਹਦੇ ਕੋਲ 10 ਕਿਲੋ ਆ ਦੁੱਧ।
ਹਾਂਜੀ,
ਤੇ ਆਹ ਮਤਲਬ ਪ੍ਰਾਹੁਣਾ ਆਇਆ ਆਪਣੇ ਭੈਣ ਦਾ ਮੁੰਡਾ, ਤੇ ਇਹ ਇਹਨਾਂ ਨੇ ਕੁੜੀ ਆ ਮੈਨੇ ਉਹ ਸਾਡੇ ਦਾ ਵੱਛਾ ਇਹਨਾਂ ਨੇ ਕਿਤੇ ਆਹੋ ਵੱਛਾ ਛੱਡਤਾ ਤੇ ਉਹ ਚੁੰਗ ਗਿਆ, ਚੁੰਗ ਗਿਆ।
ਠੀਕ ਹੈ, ਠੀਕ ਹੈ। ਅੱਛਾ, ਥੱਲੇ ਬੱਚਾ ਛੱਡਦਾ। ਚੁੱਪ ਹੀ ਚੋਲੀ ਆ, ਹੁਣ ਚੁੰਗ ਗਈ ਆ।
ਬਾਕੀ ਮੇਰੇ ਕੋਲ ਵੀਡੀਓ ਬਣੀ ਪਈ ਆ, ਜਿੰਨੇ ਵੀਡੀਓ ਮੰਗਾਉਣੀ ਹੈ ਕਿ ਵੀਡੀਓ ਮੰਗਾ ਸਕਦਾ ਮੇਰੇ ਕੋਲ ਸਿੱਧੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ
ਵੱਛੀ ਚੰਗੀ ਆ, ਬਣਦੀ ਚੰਗੀ ਆ।
ਯਾਰ। ਪਤਾ ਕੀ ਗੱਲ ਆ ਵੀਰੇ, ਵੀਡੀਓ ਮੰਗਾਉਣੀ ਆ, ਕਿਸੇ ਵੀਰ ਨੇ ਖਰੀਦ ਕਰਨੀ ਆ, ਜਾਂ ਤੇ ਇੱਥੇ ਆ ਜਾਓ ਜਾਂ ਵੀਰੇ ਵੀਡੀਓ ਕਾਲ ਤੇ ਚਵਾ ਲਓ ਹਨਾ, ਕੋਈ ਲਾਂਭਾ ਹੀ ਨਹੀਂ।
ਹਾਂਜੀ, ਜਾਂ ਹਾਂ ਵੀਡੀਓ ਕਾਲ ਬਸ, ਕੋਈ ਲਾਂਭਾ ਨਹੀਂ।
ਤੋਰੋ ਤੋਰੋ। ਤਾਂ ਬੱਚਾ ਇਹਦਾ ਕੀ ਆ ਗਿਆ?
ਇਹਦੇ ਮਗਰ ਵੱਛਾ ਜੇ ਭਾਜੀ।
ਠੀਕ ਹੈ ਜੀ।
ਵੀਰ ਜੀ ਆਪਣੀ ਜਿਹੜਾ ਮਰਜ਼ੀ ਕੋਈ ਦੋ ਟਾਈਮ ਚਵਾਈ ਕਰੇ।
10 ਲੀਟਰ ਦੁੱਧ
10 ਲੀਟਰ ਦੁੱਧ ਆ। ਹੁਣ ਤੁਹਾਨੂੰ ਦੱਸਿਆ ਵੀ ਉਹ ਚੁੰਗ ਗਿਆ ਵੱਛਾ ਸੀ, ਉਹ ਮੁੰਡੇ ਨੇ ਕਿਤੇ ਭੁਲੇਖੇ ਨਾਲ ਛੱਡ ਦਿੱਤਾ ਵਿਚਾਰੇ ਨੇ।
ਨਾ ਖੋਲਤਾ ਨਾ।
ਹਾਂਜੀ, ਖੋਲਤਾ ਸੀ।
ਚਲੋ ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਆਪਦੀ ਵੀਡੀਓ ਕਾਲ ਤੇ ਚਵਾਈ ਕਰਨੀ ਹੈ ਤਾਂ ਜਾਂ ਤੁਸੀਂ ਪਹੁੰਚ ਕੇ ਖਰੀਦ ਕਰਨੀ ਆ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਜੋ ਵੀਰਿਓ, ਕਿਉਂਕਿ ਮੈਂ ਤਾਂ ਆਇਆ 5 ਮਿੰਟ ਵੀਡੀਓ ਬਣਾਉਣ, ਅਪਲੋਡ ਕਰਨਾ।
ਹਾਂਜੀ ਹਾਂਜੀ
ਬਾਕੀ 10 ਲੀਟਰ ਦੁੱਧ ਵੀਰਾ ਦੱਸਦਾ ਆ ਬੱਚਾ ਵੀਰੇ।
ਹਾਂਜੀ ਹਾਂਜੀ ਹਾਂਜੀ
ਠੀਕ ਠੀਕ ਆ, ਠੀਕ ਆ, ਠੀਕ ਆ, ਠੀਕ ਆ ਜੀ। ਇਹਦਾ ਮੁੱਲ ਵੀਰੇ?
ਇਹਦਾ ਮੁੱਲ 40,000 ਜੀ ਵੀਰ ਜੀ।
40।
ਹਾਂਜੀ,
ਕਿੰਨੇ ਦੀ ਹੋ ਜੂ ਜੀ?
1000 ਛੱਡ ਦਾਂਗੇ ਵੀਰ ਜੀ। ਵੀਰ ਜੀ, ਹੁਣ ਬੁੱਝੀ ਬੱਝੀ ਆ ਥੱਲੋਂ, ਮੈਂ ਤਾਂ ਹੁਣ ਉਹ ਜਿਹਾ ਮੁੱਲ ਨਹੀਂ ਮੰਗਿਆ।
ਤਾਂ ਵੀਰੇ ਕਿੰਨੇ ਦੀ ਹੋ ਜੂ?
ਵੀਰ ਜੀ, ਤੁਸੀਂ ਮਾਣ ਤਾਨ ਕਰਾ ਲਓ।
40 ਦੀ?
ਹਾਂਜੀ।
ਦੋ ਛੱਡ ਦਈਏ 38,000 ਦੀ।
1000 ਹੋਰ ਛੱਡ ਦੋ।
37 ਦੀ?
37 ਦੀ।
ਪੂਰੇ 36 ਦੀ, ਹਾਂ ਨਾ।
ਪੂਰੇ ਭਾਜੀ 35,000 ਦੀ ਵੱਛੀ ਦੇਣੀ ਜੀ।
ਕੀ ਬਾਤ ਹੈ।
ਬਾਕੀ ਠੰਡੀ ਹੈ, ਸੀਲ ਸਲੱਗ, ਜਿਹੜਾ ਮਰਜੀ ਬਹਿ ਜਾ। ਹੁਣ ਤੁਹਾਨੂੰ ਦੱਸੀ ਇਹ ਗੱਲ ਵੀ ਉਹ ਮੁੰਡੇ ਕੋਲ ਖੇਡਾਂ ਮਾੜਿਆ ਕੁੜੀ ਆ, ਮੈਂ ਛੱਡ ਛੜਿਆ ਵਾ ਬੱਚਾ।
ਅੱਛਾ, ਬੱਚਾ ਖੁੱਲ ਗਿਆ ਨਾ।
ਹਾਂ, ਬੱਚਾ ਖੁੱਲ ਗਿਆ।
ਚਲੋ ਕੋਈ ਨਾ, ਉਹ ਤਾਂ ਚਵਾ ਲੈਣੀ ਹੈ ਕਿਸੇ ਵੀਰ ਨੇ ਖਰੀਦ ਕੀਤੀ ਤਾਂ।
ਤੇ ਬਾਂਦੀ ਪੂਰੀ ਆ ਮੇਰੇ ਕੋਲ, ਦੋਵਾਂ ਟਾਈਮ ਜਿਹੜਾ ਮਰਜੀ ਭਾਜੀ ਚਵਾ ਕੇ ਜਾਏ।
ਬਿਲਕੁਲ ਬਿਲਕੁਲ ਜੀ। ਤਾਂ ਵੇਖੋ ਵੀਰੇ, ਇਹ ਹਾਂ ਨਾ 35,000 ਦੀ, ਰੇਟ ਵੀਰ ਦੇ ਨੋਰਮਲ ਆ।
ਹਾਂਜੀ ਹਾਂਜੀ
ਬਾਕੀ ਫੋਨ ਤੁਸੀਂ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਹੋ ਜੂ, ਹਨਾ ਵੀਰੇ?
ਹਾਂਜੀ ਹਾਂਜੀ।
ਤਾਂ ਫੋਨ ਤੁਸੀਂ ਜ਼ਰੂਰ ਲਾਇਓ ਵੀਰਿਓ ਜੀ। ਰੇਟ ਵੀਰ ਦਾ ਹਰੇਕ ਵੀਡੀਓ 'ਚ ਜਾਇਜ਼ ਹੁੰਦਾ। ਬਾਕੀ ਇਹੋ ਬੇਨਤੀ ਹੁੰਦੀ ਆ ਕਿ ਵੀਰੇ ਜਿੰਨਾ ਵੀਰਾਂ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ ਜੀ, ਉਹ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵਿਖਾਲੀ ਜਾਵੇ। ਐਡਰੈਸ ਵੀਰੇ ਬੋਲੀ ਆਪਣਾ।
ਪਿੰਡ ਮੇਰਾ ਬਰਸੋਲਾ ਜੀ ਤੇ ਜ਼ਿਲ੍ਹਾ ਗੁਰਦਾਸਪੁਰ ਆ। 8360134502 ਨੰਬਰ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।